ਸਤਿ ਸ਼੍ਰੀ ਅਕਾਲ ਮਿੱਤਰੋ, ਹੁਣ ਤੁਸੀਂ ਭਲਾ ਮੱਕੀ ਬੀਜਣੀ ਹੈ, ਭਲਾ ਕਣਕ ਬੀਜਣੀ ਹੈ ਤੇ ਆਪਣੇ ਯਾਰ ਨੇ ਲਿਆਂਦਾ ਨਵਾਂ ਟਰੈਕਟਰ ਤੇ superseeder ਤੇ ਮਲਾਈ ਵਰਗਾ ਵਾਹਣ ਬਣਾ ਦੂਗਾ। ਤੁਸੀਂ ਸੰਪਰਕ ਕਿਹਦੇ ਨਾਲ ਕਰਨਾ ਹੈ? ਬੱਬੂ ਲੋਟੇ ਨਾਲ। ਬੱਬੂ ਲੋਟੇ ਨਾਲ ਸੰਪਰਕ ਕਰਨਾ ਹੈ ਤੇ ਵਾਹਣ ਵੀ ਮਲਾਈ ਵਰਗਾ ਬਣਾ ਦੂਗਾ। ਤੇ ਕਿਰਾਏ ਤੇ ਕੰਮ ਵੀਰ ਕਰਦਾ, ਪਹਿਲੇ ਗੇੜੇ ਕੰਮ ਕਰ ਦਿੰਦਾ ਜਮਾਂ ਪਹਿਲੇ ਗੇੜੇ। ਤੇ ਬਹੁਤ ਵਧੀਆ ਜਿਹੜਾ ਵਾਹਣ ਆ ਉਹ ਵੀ ਬਣਾਉਂਦਾ। ਤੁਸੀਂ ਭਲਾ ਕਿਰਾਏ ਦੇ ਗੇੜੇ ਲਵਾਉਣੇ ਆ ਝੋਨੇ ਦੇ, ਕਣਕ ਬਿਜਾਉਣੀ ਆ, ਕੁਛ ਵੀ ਹੈ, ਰੂਟਾਵੇਟਰ ਦਾ ਕੰਮ ਹੋਵੇ, ਕੋਈ ਹੋਰ ਕੰਮ ਹੋਵੇ, ਤੁਸੀਂ ਬੱਬੂ ਨਾਲ ਸੰਪਰਕ ਕਰਨਾ, ਕਿਉਂਕਿ ਕੰਪਨੀ ਦੇਖੋ ਤੁਸੀਂ ਲੈਂਡ ਫੋਰਸ, ਲੈਂਡ ਫੋਰਸ ਦਾ। ਆਪਾਂ ਨੰਬਰ ਬੱਬੂ ਦਾ ਸਕਰੀਨ ਤੇ ਦੇ ਦਾਂਗੇ, ਤੁਸੀਂ ਕੋਈ ਵੀ ਪੁੱਛ ਗਿੱਛ ਕਰਨੀ ਹੈ ਤਾਂ ਕਰ ਸਕਦੇ ਹੋ। ਤੇ ਰਾਮਗੜ੍ਹੀਆ ਪਰਿਵਾਰ ਦਾ ਇਹ ਨੌਜਵਾਨ ਹੈ।